ਗਿਆਨੀ ਹਰਪ੍ਰੀਤ ਸਿੰਘ ਦੀਆਂ ਕੁਝ ਤਸਵੀਰਾਂ ਲਗਾਤਾਰ ਵਾਇਰਲ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਦੂਜੇ ਪਾਸੇ ਦੱਸਿਆ ਜਾ ਰਿਹਾ ਹੈ ਕਿ RSS ਦੇ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਉੱਥੇ ਹੀ ਦੂਜੇ ਪਾਸੇ ਖੁਲਾਸਾ ਸਰਬਜੀਤ ਸਿੰਘ ਝਿੰਜਰ ਦੇ ਵੱਲੋਂ ਕੀਤਾ ਗਿਆ। ਦੱਸ ਦਈਏ ਕਿ ਹੁਣ ਇਸ ਨੂੰ ਲੈ ਕੇ, ਇਸ ਤਸਵੀਰਾਂ ਨੂੰ ਲੈ ਕੇ ਜਿਹੜਾ ਕਿ ਨਵੇਂ ਅਕਾਲੀ ਦਲ ਨੇ ਬਿਆਨ ਦੇ ਦਿੱਤਾ ਹੈ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਦੇ ਵੱਲੋਂ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਟੀਮ ਇਸ ਨੂੰ ਕਿਉਂ ਬੁਖਲਾਈ ਹੈ, ਜੋ ਫੋਟੋ ਜਾਰੀ ਪਾ ਕੇ ਹੱਲਾ ਕੀਤਾ ਉਹ ਵੀ ਸੁਣ ਲੈਣ। ਇਹ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਪੁਰਾਣਾ ਵਾਕਫ ਅਮਰੀਕਾ ਦਾ ਕਾਰੋਬਾਰੀ ਹੈ, ਇਕੱਠੇ ਖਾਣਾ ਖਾ ਰਹੇ ਆ ਤੇ ਕਾਫੀ ਦੇਰ ਤੋਂ ਮਿਲੇ ਨਹੀਂ ਸੀ, ਸਬੱਬ ਬਣਿਆ ਤੇ ਮਾਲੀ ਮੋਹਾਲੀ ਜਿਹੜੇ ਕਿ ਇਕੱਠੇ ਹੋ ਗਏ ਤੇ ਸਾਰੇ ਜਨਤਕ ਬੈਠੇ ਸੀ, ਕਈ ਪਰਿਵਾਰ ਸਹਿਤ ਫੋਟੋਆਂ ਖਿਚਵਾ ਕੇ ਗਏ ਤੇ ਰਾਤ ਦਾ ਖਾਣਾ ਖਾਧਾ। ਇੱਥੇ ਕਿਹੜਾ ਗੁਪਤ ਬੈਠੇ ਸੀ, ਪਬਲਿਕ ਹਾਲ ਦੇ ਵਿੱਚ ਓਪਨਲੀ ਬੈਠੇ ਸੀ ਤੇ ਇੱਕ ਚੌਟਾਲੇ ਪਿੰਡ ਤੋਂ ਵੱਡੇ ਲੀਡਰ ਜਿਸ ਨੂੰ ਹਿਟਲਰ ਕਹਿੰਦੇ ਸੀ ਉਸ ਦਾ ਬੇਟਾ ਹੈ ਜਿਹੜਾ ਕਿ ਅਮਰੀਕਾ ਰਹਿੰਦੇ ਦੋਸਤ ਦੇ ਨਾਲ ਆਇਆ ਸੀ ਤੇ ਜਨਤਕ ਹਾਲ 'ਚ ਬੈਠੇ ਆ, ਸ਼ੀਸ਼ਿਆਂ ਦੇ ਕੈਬਨ 'ਚ ਅਕਾਲੀ ਲੀਡਰ ਬੈਠਾ ਹੈ ਜਿਹੜਾ ਹੱਥ ਮਿਲਾਉਣ ਆਇਆ, ਪਰ ਹਲਕਾ ਇੰਚਾਰਜ ਦੇ ਦਾਰੂ ਦੇ ਨਾਲ ਰੱਜੇ ਹੋਣ ਕਰਕੇ ਪ੍ਰਧਾਨ ਜੀ ਨੇ ਹੱਥ ਮਿਲਾਉਣ ਤੋਂ ਗੁਰੇਜ਼ ਕੀਤਾ, ਪਰ ਉਸਨੇ ਜਿੱਦ ਕੀਤੀ ਤੇ ਹੱਥ ਮਿਲਾਇਆ। ਤੇ ਜਿਹੜੀ ਗੱਲ ਨਹੀਂ ਕਰਨਾ ਚਾਹੁੰਦੇ ਕਿ ਤੁਹਾਡਾ ਇਹ ਹਲਕਾ ਇੰਚਾਰਜ ਜਿਹੜਾ ਕਿ ਸ਼ਰਾਬੀ ਹਾਲਤ ਵਿੱਚ ਜ਼ਰੂਰ ਫਿਰਦਾ ਸੀ, ਅਸੀਂ ਤਾਂ ਮੀਡੀਆ 'ਚ ਜਿਹੜਾ ਕਿ ਨਸ਼ਰ ਨਹੀਂ ਕੀਤਾ ਕਿਉਂਕਿ ਅਗਲੇ ਦੀ ਨਿੱਜੀ ਜ਼ਿੰਦਗੀ ਆ। ਚਲੋ ਕੋਈ ਨਾ, ਅਸੀਂ ਵੀ ਤੁਹਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਚੁੱਕੇ ਆ ਜਿਹੜਾ ਸਾਨੂੰ ਯਾਦ ਰੱਖਦੇ ਹੋ। ਹਲਕਾ ਇੰਚਾਰਜ ਨੂੰ ਫਤਿਹ ਦੀ ਸਾਂਝ ਪਾਉਂਦੇ ਆ ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਪੋਸਟ ਸਾਂਝੀ ਕੀਤੀ ਗਈ ਹੈ। ਦੂਜੇ ਪਾਸੇ ਉੱਥੇ ਹੀ ਹੁਣ ਸਰਬਜੀਤ ਝਿੰਜਰ ਨੂੰ ਲੈ ਕੇ ਵੀ ਪਲਟਵਾਰ ਕੀਤਾ ਹੈ। ਤਾਂ ਗੱਲ ਕਰੀਏ ਤਾਂ ਉੱਥੇ ਹੀ ਅੱਜ ਇੱਕ ਤਸਵੀਰਾਂ ਨੇ ਜਿਹੜਾ ਕਿ ਪੂਰਾ ਹੀ ਹੈਰਾਨ ਕਰ ਦਿੱਤਾ ਸੀ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਤੇ ਦੱਸਿਆ ਗਿਆ ਕਿ RSS ਦੇ ਨਾਲ ਮੀਟਿੰਗਾਂ ਹੋਈਆਂ ਤੇ ਜਿਸ ਨੂੰ ਲੈ ਕੇ ਉੱਥੇ ਹੀ ਹੁਣ ਨਵੇਂ ਅਕਾਲੀ ਦਲ ਯਾਨੀ ਕਿ ਗਿਆਨੀ ਹਰਪ੍ਰੀਤ ਦੇ ਧੜੇ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਪੂਰੀ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਤੇ ਦੂਜੇ ਪਾਸੇ ਉੱਥੇ ਹੀ ਸਰਬਜੀਤ ਝਿੰਜਰ ਤੇ ਬਾਦਲ ਧੜੇ ਦੇ ਉੱਤੇ ਪਲਟਵਾਰ ਕੀਤਾ, ਜਿਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਦੇ ਧੜੇ ਦੇ ਵੱਲੋਂ ਕਿਹਾ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਟੀਮ ਇਸ ਨੂੰ ਕਿਉਂ ਬੁਖਲਾਈ ਹੈ, ਜੋ ਫੋਟੋ ਜਾਰੀ ਪਾ ਕੇ ਹੱਲਾ ਕੀਤਾ ਉਹ ਵੀ ਸੁਣ ਲੈਣ। ਇਹ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਪੁਰਾਣਾ ਵਾਕਫ ਅਮਰੀਕਾ ਦਾ ਕਾਰੋਬਾਰੀ ਹੈ, ਇਕੱਠੇ ਖਾਣਾ ਖਾ ਰਹੇ ਆ ਤੇ ਕਾਫੀ ਦੇਰ ਤੋਂ ਮਿਲੇ ਨਹੀਂ ਸੀ, ਸਬੱਬ ਬਣਿਆ ਤੇ ਮਾਲੀ ਮੋਹਾਲੀ ਜਿਹੜੇ ਕਿ ਇਕੱਠੇ ਹੋ ਗਏ ਤੇ ਸਾਰੇ ਜਨਤਕ ਬੈਠੇ ਸੀ, ਕਈ ਪਰਿਵਾਰ ਸਹਿਤ ਫੋਟੋਆਂ ਖਿਚਵਾ ਕੇ ਗਏ ਤੇ ਰਾਤ ਦਾ ਖਾਣਾ ਖਾਧਾ। ਇੱਥੇ ਕਿਹੜਾ ਗੁਪਤ ਬੈਠੇ ਸੀ, ਪਬਲਿਕ ਹਾਲ ਦੇ ਵਿੱਚ ਓਪਨਲੀ ਬੈਠੇ ਸੀ ਤੇ ਇੱਕ ਚੌਟਾਲੇ ਪਿੰਡ ਤੋਂ ਵੱਡੇ ਲੀਡਰ ਜਿਸ ਨੂੰ ਹਿਟਲਰ ਕਹਿੰਦੇ ਸੀ ਉਸ ਦਾ ਬੇਟਾ ਹੈ ਜਿਹੜਾ ਕਿ ਅਮਰੀਕਾ ਰਹਿੰਦੇ ਦੋਸਤ ਦੇ ਨਾਲ ਆਇਆ ਸੀ ਤੇ ਜਨਤਕ ਹਾਲ 'ਚ ਬੈਠੇ ਆ, ਸ਼ੀਸ਼ਿਆਂ ਦੇ ਕੈਬਨ 'ਚ ਅਕਾਲੀ ਲੀਡਰ ਬੈਠਾ ਹੈ ਜਿਹੜਾ ਹੱਥ ਮਿਲਾਉਣ ਆਇਆ, ਪਰ ਹਲਕਾ ਇੰਚਾਰਜ ਦੇ ਦਾਰੂ ਦੇ ਨਾਲ ਰੱਜੇ ਹੋਣ ਕਰਕੇ ਪ੍ਰਧਾਨ ਜੀ ਨੇ ਹੱਥ ਮਿਲਾਉਣ ਤੋਂ ਗੁਰੇਜ਼ ਕੀਤਾ, ਪਰ ਉਸਨੇ ਜਿੱਦ ਕੀਤੀ ਤੇ ਹੱਥ ਮਿਲਾਇਆ। ਤੇ ਜਿਹੜੀ ਗੱਲ ਨਹੀਂ ਕਰਨਾ ਚਾਹੁੰਦੇ ਕਿ ਤੁਹਾਡਾ ਇਹ ਹਲਕਾ ਇੰਚਾਰਜ ਜਿਹੜਾ ਕਿ ਸ਼ਰਾਬੀ ਹਾਲਤ ਵਿੱਚ ਜ਼ਰੂਰ ਫਿਰਦਾ ਸੀ। ਅਸੀਂ ਤਾਂ ਮੀਡੀਆ 'ਚ ਜਿਹੜਾ ਕਿ ਨਸ਼ਰ ਨਹੀਂ ਕੀਤਾ ਕਿਉਂਕਿ ਅਗਲੇ ਦੀ ਨਿੱਜੀ ਜ਼ਿੰਦਗੀ ਆ। ਚਲੋ ਕੋਈ ਨਾ, ਅਸੀਂ ਵੀ ਤੁਹਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਬਣ ਚੁੱਕੇ ਆ ਜਿਹੜਾ ਸਾਨੂੰ ਯਾਦ ਰੱਖਦੇ ਹੋ। ਹਲਕਾ ਇੰਚਾਰਜ ਨੂੰ ਫਤਿਹ ਦੀ ਸਾਂਝ ਪਾਉਂਦੇ ਆ। ਤੇ ਜਿਸ ਨੂੰ ਲੈ ਕੇ ਦੱਸ ਦਈਏ ਕਿ ਪੋਸਟ ਸਾਂਝੀ ਕੀਤੀ ਗਈ ਹੈ। ਦੂਜੇ ਪਾਸੇ ਉੱਥੇ ਹੀ ਹੁਣ ਸਰਬਜੀਤ ਝਿੰਜਰ ਨੂੰ ਲੈ ਕੇ ਵੀ ਪਲਟਵਾਰ ਕੀਤਾ ਹੈ। ਤਾਂ ਗੱਲ ਕਰੀਏ ਤਾਂ ਉੱਥੇ ਹੀ ਅੱਜ ਇੱਕ ਤਸਵੀਰਾਂ ਨੇ ਜਿਹੜਾ ਕਿ ਪੂਰਾ ਹੀ ਹੈਰਾਨ ਕਰ ਦਿੱਤਾ ਸੀ ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਗਿਆਨੀ ਹਰਪ੍ਰੀਤ ਸਿੰਘ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਤੇ ਦੱਸਿਆ ਗਿਆ ਕਿ RSS ਦੇ ਨਾਲ ਮੀਟਿੰਗਾਂ ਹੋਈਆਂ ਤੇ ਜਿਸ ਨੂੰ ਲੈ ਕੇ ਉੱਥੇ ਹੀ ਹੁਣ ਨਵੇਂ ਅਕਾਲੀ ਦਲ ਯਾਨੀ ਕਿ ਗਿਆਨੀ ਹਰਪ੍ਰੀਤ ਦੇ ਧੜੇ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਪੂਰੀ ਆਪਣਾ ਸਪਸ਼ਟੀਕਰਨ ਦਿੱਤਾ ਗਿਆ ਤੇ ਦੂਜੇ ਪਾਸੇ ਉੱਥੇ ਹੀ ਸਰਬਜੀਤ ਝਿੰਜਰ ਤੇ ਬਾਦਲ ਧੜੇ ਦੇ ਉੱਤੇ ਪਲਟਵਾਰ ਕੀਤਾ।